ਅੰਮ੍ਰਿਤਸਰ ਦੇ ਰਹਿਣ ਵਾਲੇ ਪੇਪਰ ਆਰਟਿਸਟ ਗੁਰਪ੍ਰੀਤ ਸਿੰਘ ਦੇ ਚਰਚੇ ਦੇਸ਼ ਹੀ ਨਹੀਂ ਸਗੋਂ ਵਿਦੇਸ਼ ਦੇ ਵਿੱਚ ਵੀ ਨੇ। ਇਸੇ ਕਰਕੇ ਤਾਂ ਉਸ ਨੂੰ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੇ ਉੱਥੋਂ ਦੀ ਪਾਰਲੀਮੈਂਟ 'ਚ ਬੁਲਾ ਕੇ ਸਨਮਾਨਿਤ ਕੀਤਾ ਸੀ। ਇਨ੍ਹੀਂ ਦਿਨੀਂ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਵਾਪਸ ਆਏ ਹੋਏ ਨੇ। ਵਾਪਸ ਆਉਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵਿਦੇਸ਼ਾਂ ਦੀ ਧਰਤੀ ਤੇ ਜੋ ਮੈਨੂੰ ਪੇਪਰ ਆਰਟਿਸਟ ਹੋਣ ਦੇ ਨਾਤੇ ਮਾਣ ਸਨਮਾਨ ਮਿਲਿਆ ਹੈ, ਮੈਂ ਉਸ ਤੋਂ ਬੇਹੱਦ ਖੁਸ਼ ਹਾਂ। ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਮੈਂ ਭਾਰਤ 'ਚ ਕਈ ਸਾਲ ਆਪਣੀ ਕਲਾ ਜ਼ਰੀਏ ਕਈ ਮਾਡਲ ਤਿਆਰ ਕੀਤੇ, ਪਰ ਇੱਥੇ ਮੈਨੂੰ ਬਣਦਾ ਮਾਣ ਸਤਿਕਾਰ ਨਹੀਂ ਮਿਲਿਆ। ਪਰ ਕੈਨੇਡਾ ਤੇ ਆਸਟ੍ਰੇਲੀਆ ਸਰਕਾਰ ਨੇ ਮੇਰੀ ਕਲਾ ਦੀ ਪਛਾਣ ਕੀਤੀ ਤੇ ਮੈਨੂੰ ਬਣਦਾ ਮਾਣ ਦਿੱਤਾ। ਉਹਨਾਂ ਕਿਹਾ ਕਿ ਮੇਰੇ ਵੱਲੋਂ ਕਾਫੀ ਮਾਡਲ ਤਿਆਰ ਕੀਤੇ ਗਏ ਨੇ, ਜਿਹੜੇ ਹੁਣ ਵਿਦੇਸ਼ਾਂ ਦੇ ਮਿਊਜ਼ੀਅਮ ਦੀ ਸ਼ੋਭਾ ਬਣਨ ਜਾ ਰਹੇ ਨੇ।
ਰੱਖਿਆ ਗਿਆ ਜੀ?
ਅੱਜ ਤਕਰੀਬਨ ਜਿਸ ਤਰ੍ਹਾਂ ਕਿ ਸਾਰੇ ਮੇਰੇ ਮਿੱਤਰ ਜਾਣਦੇ ਨੇ ਜਾਂ ਸਾਰੇ ਦੇਸ਼ ਦੁਨੀਆ ਦੇ ਲੋਕ ਜਾਣਦੇ ਨੇ ਕਿ ਕੈਨੇਡਾ ਰਹਿ ਰਹੇ ਹਾਂ ਪਿਛਲੇ 2 ਸਾਲਾਂ ਤੋਂ, ਤੇ ਅੱਜ ਵਾਪਸੀ ਹੋਈ ਹੈ 2 ਸਾਲਾਂ ਬਾਅਦ ਆਪਣੇ ਘਰ ਦੇ ਵਿੱਚ ਆਏ ਹਾਂ ਅੰਮ੍ਰਿਤਸਰ ਸਾਹਿਬ, ਤੇ ਬੜੀ ਖੁਸ਼ੀ ਹੋਈ ਇਹ ਦੱਸਦਿਆਂ ਸਾਰੀ ਮੀਡੀਆ ਨੂੰ, ਸਾਰੇ ਦੁਨੀਆ ਨੂੰ ਕਿ ਕੈਨੇਡਾ ਦੇ ਵਿੱਚ ਰਹਿੰਦਿਆਂ ਅਨੇਕਾਂ ਤਰ੍ਹਾਂ ਦੇ ਮਾਨ ਸਨਮਾਨ ਪ੍ਰਾਪਤ ਹੋਏ, ਕਿਉਂਕਿ ਬੀਤੇ ਦਿਨੀ ਵਿਸਾਖੀ ਤੇ ਵੀ ਮੈਨੂੰ ਕੈਨੇਡੀਅਨ ਪ੍ਰਾਈਮ ਮਿਨਿਸਟਰ ਵੱਲੋਂ ਜੋ ਉੱਥੇ ਪਾਰਲੀਮੈਂਟ ਦੇ ਵਿੱਚ ਬਹੁਤ ਮਾਨ ਸਨਮਾਨ ਬਖਸ਼ਿਆ ਗਿਆ। ਕੈਨੇਡਾ ਦੀ ਸਾਰੇ ਮਿਨਿਸਟਰੀ ਵੱਲੋਂ ਬਹੁਤ ਹੀ ਅਦਬ ਸਤਿਕਾਰ ਮਿਲਿਆ, ਕਿਉਂਕਿ ਜੋ ਪੇਪਰ ਆਰਟ ਪਿਛਲੇ 24 ਸਾਲਾਂ ਤੋਂ ਕਰਦੇ ਆ ਰਹੇ ਹਾਂ, ਵੱਖ-ਵੱਖ ਮੁਲਕਾਂ 'ਚ ਘੁੰਮੇ, ਲੇਕਿਨ ਜੋ ਕਦਰ ਕੈਨੇਡਾ ਦੀ ਸਰਕਾਰਾਂ ਨੇ ਪਾਈ ਇਹ ਸ਼ਲਾਘਾਯੋਗ ਹੈ। ਤੇ ਦੁਨੀਆ ਦੇ ਵਿੱਚ ਜਿੰਨੇ ਵੀ ਕਲਾਕਾਰ ਵੱਸਦੇ ਨੇ, ਮੈਂ ਚਾਹੁੰਦਾ ਵੀ ਹਰ ਇੱਕ ਮੁਲਕ ਦੇ ਕਲਾਕਾਰ ਜਿਹੜੇ ਸਾਂਭੇ ਜਾਣ, ਉਹਨਾਂ ਦੀ ਚੰਗੀ ਇੱਜ਼ਤ ਮਾਣ, ਉਹਨਾਂ ਨੂੰ ਬਣਦਾ ਸਨਮਾਨ ਮਿਲਣਾ ਚਾਹੀਦਾ। ਤੇ ਮੈਂ ਇਸ ਗੱਲ ਦਾ ਦਿਲੋਂ ਧੰਨਵਾਦੀ ਹਾਂ ਕੈਨੇਡੀਅਨ ਸਰਕਾਰ ਦਾ ਕਿ ਉਹਨੇ ਇਸ ਨਿਮਾਣੇ ਆਰਟਿਸਟ ਨੂੰ ਪਾਰਲੀਮੈਂਟ ਦੇ ਵਿੱਚ ਬੁਲਾ ਕੇ ਸਨਮਾਨਿਤ ਕੀਤਾ, ਤੇ ਆਉਣ ਵਾਲੇ ਭਵਿੱਖ ਦੇ ਵਿੱਚ ਬੜੀ ਜਲਦੀ ਟੋਰਾਂਟੋ ਦੇ, ਕੈਨੇਡਾ ਦੇ ਅਲੱਗ-ਅਲੱਗ ਜਿਹੜੇ ਮਿਊਜ਼ੀਅਮ ਨੇ, ਆਰਟ ਵਰਕ ਨੇ ਜਿਹੜੇ, ਉਹ ਆਪਣੇ ਬਣਾ ਕੇ ਸੁਸ਼ੋਭਿਤ ਕੀਤੇ ਜਾਣਗੇ। ਉਹਦੇ ਨਾਲ ਹੀ ਮੈਂ ਜ਼ਿਕਰ ਕਰ ਦੇਵਾਂ ਕਿ ਬੀਤੇ ਦਿਨੀ ਮੈਂ ਆਸਟ੍ਰੇਲੀਆ ਦੌਰੇ ਤੇ ਸੀ, ਤੇ ਆਸਟ੍ਰੇਲੀਆ ਦੌਰੇ ਦੇ ਦੌਰਾਨ ਵੀ ਆਸਟ੍ਰੇਲੀਅਨ ਪਾਰਲੀਮੈਂਟ ਦੇ ਵਿੱਚ ਮੈਨੂੰ ਬੁਲਾ ਕੇ 2 ਵਾਰੀ ਸਨਮਾਨਿਤ ਕੀਤਾ ਗਿਆ। ਉਹਦੇ ਨਾਲ ਨਾਲ ਹੀ ਉਹ ਵੀ ਬਹੁਤ ਜ਼ਿਆਦਾ ਐਕਸਾਈਟਿਡ ਨੇ ਇਸ ਕਲਾ ਨੂੰ ਦੇਖ ਕੇ, ਕਿਉਂਕਿ ਉਹਨਾਂ ਨੇ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦੀ ਕਲਾ ਵੇਖੀ ਨਹੀਂ ਸੀ। ਤੇ ਉਹ ਗੋਰੇ ਜਦੋਂ ਇਸ ਕਲਾ ਦੀ ਸ਼ਲਾਘਾ ਕਰਦੇ ਤੇ ਮੇਰੇ ਲਈ ਨਹੀਂ, ਪੂਰੇ ਪੰਜਾਬੀਆਂ ਲਈ, ਸਿੱਖਾਂ ਲਈ ਮਾਣ ਵਾਲੀ ਗੱਲ ਹੈ ਕਿ ਇੱਕ ਆਰਟਿਸਟ ਪੰਜਾਬ ਦੀ ਧਰਤੀ ਤੋਂ, ਗੁਰੂ ਰਾਮਦਾਸ ਦੀ ਧਰਤੀ ਤੋਂ ਜਾਂਦਾ ਤੇ ਉਹਨੂੰ ਇੰਨਾ ਅਦਬ ਸਤਿਕਾਰ ਮਿਲਦਾ, ਉਹਦੀ 24 ਸਾਲਾਂ ਦੀ ਮਿਹਨਤ ਦਾ ਮੁੱਲ ਪੈਂਦਾ ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਮੈਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦਾ ਤੇ ਆਪਣੇ ਦੋਸਤਾਂ, ਮਿੱਤਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਦੇ ਸਹਿਯੋਗ ਦੇ ਸਦਕੇ, ਮੀਡੀਆ ਵਾਲੇ ਵੀਰਾਂ ਦੇ ਸਹਿਯੋਗ ਸਦਕੇ ਅੱਜ ਤਾਈਂ ਮੈਂ ਇੱਥੇ ਪਹੁੰਚਿਆ, ਤੇ ਬੜੀ ਕਿਰਪਾ ਹੈ ਵਾਹਿਗੁਰੂ ਦੀ।
ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜੇ ਬਾਹਰਲੇ ਦੇਸ਼ਾਂ ਦੇ ਵਿੱਚ ਤੁਹਾਡੀ ਇੰਨੀ ਕਲਾ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਇੰਡੀਆ ਗਵਰਨਮੈਂਟ ਵੱਲੋਂ ਨਹੀਂ ਕੀਤਾ ਜਾ ਰਿਹਾ, ਉਹ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਣੇ ਪੰਜਾਬ ਦੇ ਵਿੱਚ ਮੈਂ ਤਕਰੀਬਨ 22 ਸਾਲ ਆਰਟ ਵਰਕ ਕੀਤਾ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਦਰਸ਼ਨੀਆਂ ਵੀ ਲਾਈਆਂ ਗਈਆਂ, ਵਰਕਸ਼ਾਪਾਂ ਵੀ ਲਾਈਆਂ ਗਈਆਂ, ਤੇ ਮੀਡੀਆ ਦੇ ਜ਼ਰੀਏ, ਤੁਹਾਡੇ ਜ਼ਰੀਏ ਵੀ ਬਹੁਤ ਦੁਨੀਆ ਤਾਈਂ ਖਬਰ ਪਹੁੰਚਦੀ ਸੀ।
ਲੇਕਿਨ ਇਹ ਕਿਤੇ ਨਾ ਕਿਤੇ ਹੈ ਤਾਂ ਦੁੱਖ ਵਾਲੀ ਗੱਲ, ਕਿਉਂਕਿ ਜਿਹੜਾ ਕਲਾਕਾਰ ਕਲਾ ਨੂੰ ਸਮਰਪਿਤ ਹੈ ਤੇ ਸਰਕਾਰਾਂ ਦਾ ਫਰਜ਼ ਬਣਦਾ ਉਸ ਕਲਾਕਾਰ ਦੀ ਸਾਰ ਲਈ ਜਾਵੇ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਜਦੋਂ ਮੈਂ ਜਸਟਿਨ ਟਰੂਡੋ ਜੀ ਨੂੰ ਮਿਲ ਰਿਹਾ ਤੇ ਉਹਨਾਂ ਦੇ ਚਿਹਰੇ ਦੇ ਫੇਸ ਐਕਸਪ੍ਰੈਸ਼ਨ ਤੁਸੀਂ ਦੇਖਿਓ, ਕਿੰਨਾ ਉਹ ਇਸ ਚੀਜ਼ ਤੋਂ ਇੰਪ੍ਰੈਸ ਹੋਏ ਨੇ, ਕਿੰਨੀ ਕਦਰ ਕਰ ਰਹੇ ਨੇ ਕਿਸੇ ਕਲਾਕਾਰ ਦੀ। ਈਵਨ ਹੋਰ ਵੀ ਆਸਟ੍ਰੇਲੀਆ ਦੇ ਮਿਨਿਸਟਰ ਹੈ ਜਾਂ ਜਿਹੜੇ ਕੈਨੇਡਾ ਦੇ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ ਮਾਰਕ ਮਿਲਰ ਜੀ, ਉਹ ਤਾਂ ਇੰਨੇ ਹੈਰਾਨ ਹੋਏ ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ ਮੈਂ ਦੁਨੀਆ ਦੀ ਸਭ ਤੋਂ ਛੋਟੀ 1 ਇੰਚ ਦੀ ਦਸਤਾਰ ਬਣਾਈ ਹੈ, ਤੇ ਉਹ ਹੈਰਾਨ ਹੋ ਗਏ ਵੀ 1 ਇੰਚ ਦੀ ਦਸਤਾਰ ਮੈਂ ਵੇਖਣਾ ਚਾਹੂੰਗਾ। ਕਹਿੰਦਾ ਹੁਣੇ ਵੀ ਸਿੱਖਾਂ ਦੇ ਵਿੱਚ ਇੰਨੀ ਕਲਾ ਹੈਗੀ ਹੈ। ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਦੁਨੀਆ ਦੇ ਸੱਤਾਂ ਅਜੂਬਿਆਂ ਦੇ ਮੈਂ ਮਾਡਲ ਬਣਾਏ ਹੈ, ਸ੍ਰੀ ਦਰਬਾਰ ਸਾਹਿਬ ਜੀ ਦਾ ਮਾਡਲ ਬਣਾਇਆ, ਤੇ ਉਹ ਜਾਣਦੇ ਨੇ ਦਰਬਾਰ ਸਾਹਿਬ ਬਾਰੇ। ਤੇ ਹੁਣ ਮੈਨੂੰ ਬੜੀ ਖੁਸ਼ੀ ਉਦੋਂ ਹੋਏਗੀ ਕਿ ਬੜੀ ਜਲਦੀ ਅਸੀਂ ਕੈਨੇਡੀਅਨ ਜਿਹੜੇ ਗੋਰਿਆਂ ਦੇ ਜਿਹੜੇ ਮਿਊਜ਼ੀਅਮ ਹੈ, ਉੱਥੇ ਵੀ ਆਪਣਾ ਆਰਟ ਵਰਕ ਜਿਹੜਾ ਸੁਸ਼ੋਭਿਤ ਕਰਾਂਗੇ। ਉਹਦੇ ਨਾਲ ਨਾਲ ਆਸਟ੍ਰੇਲੀਆ ਦੇ ਵਿੱਚ ਵੀ ਬੜੀ ਜਲਦੀ ਸੁਸ਼ੋਭਿਤ ਕੀਤੇ ਜਾਣਗੇ। ਤੇ ਜਿਹੜਾ ਤੁਹਾਡਾ ਸਵਾਲ ਸੀ, ਮੈਂ ਉਹਨੂੰ ਥੋੜ੍ਹਾ ਹੋਰ ਲੰਮਾ ਕਰਾਂ ਕਿ ਜਿਹੜੀਆਂ ਭਾਰਤ ਦੀਆਂ ਸਰਕਾਰਾਂ ਨੇ, ਉਹ ਆਪਣੇ ਲੈਵਲ ਤੇ ਵਧੀਆ ਕਾਰਜ ਕਰ ਰਹੀਆਂ ਹੋਣਗੀਆਂ, ਕਿਤੇ ਨਾ ਕਿਤੇ ਕਲਾਕਾਰ ਨੂੰ ਸਾਂਭਣ ਦੇ ਲਈ ਉਹਨਾਂ ਦਾ ਕੋਈ ਚੰਗਾ ਕੰਟਰੀਬਿਊਸ਼ਨ ਨਜ਼ਰ ਨਹੀਂ ਆਉਂਦਾ। ਹੋ ਸਕਦਾ ਸਾਡੇ ਵਰਗੇ ਕਲਾਕਾਰਾਂ ਦੀ ਚੰਗੀ ਕਦਰ ਇਹਨਾਂ ਨੇ ਸਰਕਾਰਾਂ ਨੇ ਪਾਈ ਹੁੰਦੀ ਤੇ ਅੱਜ ਸਾਡੇ ਵਰਗੇ ਕਲਾਕਾਰਾਂ ਨੂੰ ਬਾਹਰ ਮੁਲਕਾਂ ਵੱਲ ਮੂੰਹ ਕਰਨ ਦੀ ਲੋੜ ਨਾ ਪੈਂਦੀ। ਅਸੀਂ ਅੱਜ ਵੀ ਆਪਣੇ ਇੱਥੇ ਪੰਜਾਬ ਨੂੰ ਪਿਆਰ ਕਰਦੇ ਹਾਂ, ਇਸ ਧਰਤੀ ਤੇ ਫੇਰ ਆਏ ਹਾਂ, ਸਾਡਾ ਪਰਿਵਾਰ ਇੱਥੇ ਹੈ, ਸਾਡੇ ਗੁਰੂ ਦੀ ਧਰਤੀ ਇੱਥੇ ਹੈ, ਪਰ ਜੋ ਕਲਾਕਾਰ ਦੀ ਸਾਂਭ ਸੰਭਾਲ ਇੱਥੇ ਇਸ ਮੁਲਕ 'ਚ ਹੋਣੀ ਚਾਹੀਦੀ ਸੀ, ਮਾਫ ਕਰਨਾ, ਨਹੀਂ ਹੋਈ।
ਜੇ ਗੱਲ ਕੀ
ਤੁਸੀਂ ਜਸਟਿਨ ਟਰੂਡੋ ਨੂੰ ਮਿਲੇ, ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ ਜੀ?
ਜਸਟਿਨ ਟਰੂਡੋ।